ਦੀ ਬਣਾ ਦੋ ਬੱਲੇ ਬਹੁਤ ਮੁੰਡੇ ਡਾਕਟਰ ਆ ਗਏ ਜਲੇ ਲਏ ਤੂੰ ਜੀ ਅੱਗੇ ਉਹ ਪੁਲਿਸ ਕਾਲਰ ਇਸ ਕਾਲਸਾਬੀ ਇੱਕ ਵਾਰਤਾ ਤੋਂ ਹੀ ਸੀ ਉਹਦੇ ਵਿੱਚ ਗੌਰਵ ਸ਼ਰਮਾ ਨੇ 112 ਤੇ ਕੰਪਲੀਟ ਕੀਤੀ ਸੀ ਵੀ ਤਿੰਨ ਅਣਪਛਤ ਰਿਅਤਿਆਂ ਨੇ ਉਹਨੂੰ ਦਫ਼ਤਰ ਦੇ ਤੇਜ਼ਾਰਾ ਹਥਿਆਰ ਦਿਖਾ ਕੇ ਉਹਦੇ ਕੋਲੋਂ ਦੋ ਮੋਬਾਈਲ ਫੋਨ ਤੇ ਉਹਦੀ ਪਰਸ ਜਿਹੜਾ ਆ ਖੋ ਲਿਆ ਆ ਉਸ ਬੰਦੀ ਜਿਹੜਾ ਇਹਦੇ ਸੁਰਦੀ ਪਰਚਾ ਦਰਜ ਕਰਕੇ ਤੇ ਜਿਹੜੀ ਤਫ਼ਤੀਸ਼ ਜਿਹੜੀ ਆਲ ਵਿੱਚ ਲੈਂਦੀ ਤੇ ਕਿਤੇ ਅ 19 ਜਾਰ ਨੂੰ ਜਿਹੜੀ ਪਰਚਾ ਦਰਜ ਕੀਤਾ ਗਿਆ ਸੀਗਾ ਤੇ ਇਸ ਦੇ ਵਿੱਚ ਹਿਮਾਂਸ਼ੂ ਜੋ 6 ਤਰੀਕ ਨੂੰ ਜਿਹੜਾ ਮਹੋਰ ਖਾਸ ਨੇ ਦੱਸਿਆ ਵੀ ਆਪਣੇ ਪਿੰਡ ਘੁੰਮ ਰਿਹਾ ਆ ਉਹਨੂੰ ਜਿਹੜਾ ਆ ਅਰੈਸਟ ਕਰਕੇ ਉਹਦੇ ਤੋਂ ਜਿਹੜਾ ਇੱਕ ਆਈਫੋਨ ਫੋ ਕੀਤਾ ਗਿਆ ਸੀ ਉਹ ਬਰਾਮਦ ਕੀਤਾ ਗਿਆ ਤੇ ਉਹ ਵੀ ਅरेस्ट પાਕੇ ਉਹਦੇ ਫਰਦਰ ਸ਼ਾਹ ਦੇ ਪੁੱਛ ਵਿੱਚ ਉਹਨਾਂ ਜਿਹੜੇ ਆਪਣੇ ਦੋ ਨਾਲ ਦੇ ਸਾਥੀ ਸੀਗੇ ਉਹਨਾਂ ਨੇ ਨਾਮ ਦੱਸਿਆ ਜਿਨ੍ਹਾਂ ਦੇ ਵਿੱਚੋਂ ਅਜੀਤ ਕੁਮਾਰ ਤੇ ਗਗਨ ਇਹ ਜਿਹੜੇ 8 ਤਰੀਕ ਨੂੰ ਏਐਸਏ ਜਨਕਰਾਜ ਨੇ ਕੰਗਸਾਪੂ ਨਕਲ ਆਇਆ ਸੀ ਉਸੇ ਦੌਰਾਨ ਇਹ ਦੋਨੇ ਵਿਅਕਤੀ ਜਿਹੜੇ ਆ ਵਾਰਦਾਰ ਚ ਪਰਤੇ ਆ ਮੋਟਰਸਾਈਕਲ ਲੈ ਕੇ ਆ ਰਹੇ ਸੀ ਇਹਨਾਂ ਨੂੰ ਕਾਬੂ ਕਰਕੇ ਜਿਹੜਾ ਆ ਇਹਨਾਂ ਨੂੰ ਹਿਰਾਸਾ ਵਿੱਚ ਲਿਆ ਗਿਆ ਇਹਨਾਂ ਕੋਲੋਂ ਵਾਰਦਾਰ ਚ ਪਰਤਾ ਗਿਆ ਮੋਟਰਸਾਈਕਲ ਇੱਕ ਦਫ਼ਤਰ ਤੇ ਇੱਕ Oppo ਫੋਨ ਜਿਹੜਾ ਇਹਨਾਂ ਨੇ ਖੋਹ ਕੀਤਾ ਸੀ ਇਹਨਾਂ ਕੋਲੋਂ ਕਬੂਲ ਕੀਤਾ ਗਿਆ ਤੇ ਇਹਨਾਂ ਦਾ ਹੁਣ ਪੁੱਛ ਕੇ ਚੱਲ ਰਹੀ ਆ ਵੀ ਹੋਰ ਵਾਰਦਾਤਾ ਇਹਨਾਂ ਨੇ ਕਿਤੇ ਕਿਤੇ ਕੀਤੀਆਂ ਨੇ ਇਹਨਾਂ ਦਾ 2 ਦਿਨ ਦਾ ਜਿਹੜਾ ਰਿਮਾਂਡ ਆ ਮਾਨਜੋਗਦੰਦ ਚੋਂ ਲਿਆਂਦਾ ਗਿਆ ਕਿੰਨੀ ਕੋਬਰਦੇ ਆ ਜਿਹੜੇ ਹਜੇ ਵੀ ਇਹ 23 24 24 ਸਾਲ ਦੇ ਆ ਜਿਹੜੇ ਜਲੰਧਰ ਤੋਂ ਆ ਰਹੇ ਸੀਗੇ ਤੇ ਜਿਹਦੇ ਨਾਲ ਵਾਰਦਾਤ ਹੋਈ ਆ ਗੌਰਵ ਸ਼ਰਮਾ ਨੂੰ ਤੇ ਉਹ ਜਿਹੜਾ ਕ੍ਰੈਡਿਟ ਕਾਰਡ ਕਲੈਕਸ਼ਨ ਦਾ ਕੰਮ ਕਰਦਾ ਉਹ ਵੀ ਜਲੰਧਰ ਤੋਂ ਆ ਰਿਹਾ ਸੀ ਉਹ ਜਦੋਂ ਕੰਗਸਾਪੂ ਦੇ ਲਾਗੇ ਕੋਲ ਚਾਹ ਤੇ ਇਹਨਾਂ ਨੇ ਜਿਹੜਾ ਆ ਉਹਦੇ ਤੇ ਹਮਲਾ ਕਰਕੇ ਤੇ ਉਹਨੂੰ ਜਿਹੜਾ ਇੱਕੋ ਕੀਤਾ ਪਹਿਲੋ